ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Prime Punjab seven. ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਸੀ, ਜਿਸ ਦੇ ਸਬੰਧ ਵਿੱਚ ਅਸੀਂ ਪਹੁੰਚੇ ਹਾਂ ਪਿੰਡ ਗੋਂਸਾਬਾਦ ਦੇ ਵਿੱਚ। ਬੀਜੇਪੀ ਤੋਂ ਉਮੀਦਵਾਰ ਨੇ ਜਿਹੜੇ ਕੁਲਦੀਪ ਸਿੰਘ ਹੈਪੀ ਮਾਹਲ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜਾ ਬੀਜੇਪੀ ਦੇ ਸਮਰਥਕ ਸੀ, ਕਾਫੀ ਅ, ਜਿਹੜਾ ਜ਼ੋਰ ਲਾਉਂਦੇ ਰਹੇ ਸੀ ਪਾਰਟੀ ਦੇ ਪਿੱਛੇ, ਅੱਜ ਪਾਰਟੀ ਵੱਲੋਂ ਨੂੰ ਟਿਕਟ ਦੇ ਕੇ ਨਵਾਜਿਆ ਗਿਆ। ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜੀ?
ਸਰ, ਮੇਰਾ ਨਾਮ ਕੁਲਦੀਪ ਸਿੰਘ ਹੈਪੀ ਮਾਹਲ ਹੈ ਜੀ। ਸਰ, ਮੈਂ ਪਾਰਟੀ ਦਾ ਬਹੁਤ, ਬੀਜੇਪੀ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਸੀਗਾ, ਉਹਨਾਂ ਨੇ ਮੈਨੂੰ ਬਲਾਕ ਸਮਤੀ ਦੀ ਟਿਕਟ ਦਿੱਤੀ ਹੈ ਜੀ। ਔਰ ਸਰ, ਮੈਂ ਵੋਟਰ ਸਪੋਰਟਰ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਵੋਟਾਂ ਪਾਈਆਂ ਨੇ ਜੀ ਸਰ।
ਤੇ ਕਿਹੜੇ ਕਿਹੜੇ ਤੁਸੀਂ ਪਹਿਲੇ ਕੰਮ ਕਰਵਾਏ ਸੀ, ਲੋਕਾਂ ਦੀਆਂ ਕਿਹੜੀ ਕਿਹੜੀਆਂ ਮੁਸ਼ਕਲਾਂ ਦਾ ਹੱਲ ਕਰਵਾਈਆਂ ਗਈਆਂ ਸੀ ਤੁਹਾਡੇ ਵੱਲੋਂ?
ਸਰ, ਵੇਖੋ ਜੀ, ਅਸੀਂ ਇਹਨਾਂ ਦੇ ਆਪਾਂ ਸਰ ਹਰ ਪਿੰਡ ਦੇ ਵਿੱਚ ਲਾਏ ਸ- ਸਰ ਫ੍ਰੀ ਕੈਂਪ ਲਾਏ ਸੀਗੇ, ਜਿਨ੍ਹਾਂ ਦੇ ਵਿੱਚ ਹਰ ਇਹਨਾਂ ਦਾ ਮੈਡੀਕਲ ਦਾ ਬਣਿਆ ਸੀ, ਪੈਨਸ਼ਨਾਂ ਦਾ ਬਣਿਆ ਸੀਗਾ। ਔਰ ਸਰ, ਇਹ ਸਾਰੇ ਸਾਰੇ camp sir free of cost ਲਾਏ ਸੀ, ਕਿਸੇ ਕੋਈ ਇੱਕ ਇੱਕ ਚਵਾਨੀ ਵੀ ਨਹੀਂ ਸਰ ਆਪਾਂ ਨਹੀਂ ਸੀ ਲਈ।
ਜੇ ਗੱਲ ਕਰਾਂ ਅੱਜ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਤੀ ਚੋਣਾਂ ਹੋ ਰਹੀਆਂ ਨੇ, ਤੁਹਾਡੇ ਆਪੋਜ਼ਿਟ ਕੈਂਡੀਡੇਟ ਕਿਹੜੇ ਕਿਹੜੇ ਨੇ, ਕਿਹੜੀ ਕਿਹੜੀ ਪਾਰਟੀ ਦੇ ਕੈਂਡੀਡੇਟ ਤੁਹਾਡੇ ਸਾਹਮਣੇ ਖੜੇ ਸੀ?
ਸਰ, ਇੱਕ ਤੇ ਸਰ ਖੜੇ ਸੀਗੇ ਅਕਾਲੀਆਂ ਵੱਲੋਂ, ਉਹ ਸਰ ਹੈਗੇ ਸੀਗੇ ਜੀ ਜੈਮਲ ਵਡਾਲਾ ਜੀ। ਔਰ ਸਰ, ਇੱਕ ਸਰ ਖੜੇ ਸੀਗੇ ਸਰਦਾਰ ਦਲ- ਅ, ਦਲਵੀਰ ਸਿੰਘ ਵਡਾਲਾ ਜੀ, ਉਹ ਸਰ ਆਮ ਆਦਮੀ ਪਾਰਟੀ ਵੱਲੋਂ ਸਰ ਖੜੇ ਸੀਗੇ, ਮੇਰੇ ਸਰ ਆਪੋਜ਼ਿਟ ਖੜੇ ਸੀਗੇ।
ਤੇ ਜੇ ਦੇਖਿਆ ਜਾਵੇ ਕਿਹਦਾ ਮੁਕਾਬਲਾ ਜਿਹੜਾ ਕਠਿਨ ਰਿਹਾ ਸੀ, ਕਿਹਦਾ ਮੁਕਾਬਲਾ ਤੁਸੀਂ ਮੰਨਦੇ ਜੀ, ਕਿਹੜੀ ਪਾਰਟੀ ਨਾਲ?
ਸਰ, ਮੈਂ ਤੇ ਸਰ ਵਾਹਿਗੁਰੂ ਛੱਡਿਆ, ਆਪਾਂ ਸਰ ਕੋਈ ਇਹ ਨਹੀਂ ਕਹਿੰਦੇ ਕਿ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਸੀਗਾ। ਸਰ, ਉਹਨਾਂ ਨੇ ਆਪਣੀ ਲੜਾਈ ਲੜੀ ਹੈ, ਸਰ ਅਸੀਂ ਅਸੀਂ ਆਪਣੀ ਲੜੀ ਆ। ਅਸੀਂ ਆਪਣੀ ਸਰ ਅਸੀਂ ਆਪਣੀ ਜਦੋਂ ਪ੍ਰਮੋਸ਼ਨ ਕੀਤੀ ਸੀ ਜਾਂ ਆਪਾਂ ਵੋਟਰਾਂ ਨੂੰ ਕਹਿਣ ਗਏ ਸੀਗੇ, ਆਪਾਂ ਕਿਸੇ ਦੇ ਬਰਖਲਾਫ ਕੋਈ ਗੱਲ ਸਰ ਆਪਾਂ ਇੱਕ ਰੁਪਏ ਦੀ ਗੱਲ ਨਹੀਂ ਸੀ ਕੀਤੀ। ਆਪਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਇਹੋ ਕਰਨ ਗਏ ਹਾਂ ਕਿ ਜੇ ਇਹ ਦੋਵੇਂ ਕੈਂਡੀਡੇਟ ਭਿੱਟੇਵੱਡ ਜਿਹੜਾ ਵਡਾਲਾ ਆ ਉੱਥੋਂ ਸੀਗੇ, ਉੱਥੋਂ ਦੀ ਜਿਹੜੀ ਅ, ਵੋਟ ਆ ਉਹ ਵੀ ਸਰ ਸਭ ਤੋਂ ਜ਼ਿਆਦਾ ਸੀਗੀ ਉਹ। ਬਟ ਕਹਿਣ ਦਾ ਬਸ ਸਰ, ਪਿਛਲੇ ਜਦੋਂ ਐਮਪੀ ਦੀ ਇਲੈਕਸ਼ਨ ਹੋਈਆਂ ਸੀਗੀਆਂ, ਉੱਥੋਂ ਬੀਜੇਪੀ ਨੇ ਸਰ ਪੰਜ ਸੌ ਉੱਨੀ ਦੇ ਲੀਡ ਤੇ ਗਈ ਸੀਗੀ ਔਰ ਸਰ ਬੀਜੇਪੀ ਸਰ ਉੱਥੋਂ ਜਿੱਤੀ ਸੀ। ਸਰ, ਹੁਣ ਵੀ ਸਾਨੂੰ ਹੁਣ ਬਹੁਤ ਵਧੀਆ ਹੁੰਗਾਰਾ ਮਿਲਿਆ ਹੈ। ਔਰ ਸਰ, ਅਸੀਂ ਕੋਸ਼ਿਸ਼ ਇਹੋ ਕਰਾਂਗੇ ਐਤਕੀ ਸਰ, ਕੋਸ਼ਿਸ਼ ਵੀ ਇਹੋ ਆ ਵੀ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਉਹ ਸਰ ਬੀਜੇਪੀ ਦੀ ਸਰਕਾਰ ਹੀ ਬਣੇਗੀ।
ਜੇ ਦੇਖਿਆ ਜਾਵੇ ਕਾਂਗਰਸ ਪਾਰਟੀ ਵੀ ਹੈਗੀ ਆ, ਉਹਨਾਂ ਨੇ ਆਪਣੇ ਜਿਹੜੇ ਨੋਮੀਨੇਸ਼ਨ ਜਿਹੜੇ ਵਾਪਸ ਲੈ ਰਹੇ ਗਏ ਸੀ, ਕੀ ਕਾਰਨ ਬਣਿਆ ਸੀ ਉਹਨਾਂ ਦਾ ਜੀ?
ਸਰ, ਸੁਣਨ ਚ ਤੇ ਇਹ ਆਇਆ ਸੀਗਾ ਕਿ ਜਿਹੜੇ ਰਾਜਸਥਾਨ ਦੀ ਹਲਕੇ ਦੇ ਵਿੱਚ ਉਹਨਾਂ ਦਾ ਝਗੜਾ ਕਿਤੇ ਕਿਸੇ ਗੱਲ 'ਚ ਹੋ ਗਿਆ ਸੀਗਾ, ਜਿਹੜੇ ਉਹਨਾਂ ਦੇ ਨਾਲ ਮਤਲਬ ਕੁਝ ਜਿਹੜੇ ਸ਼ਰਾਰਤੀ ਅਨਸਰ ਹੈਗੇ ਸੀ, ਉਹਨਾਂ ਨੇ ਉਹਨਾਂ ਨਾਲ ਕੁਝ ਅ, ਸੱਟ ਪਿੱਟ ਲਾਤੀ ਉਹਨਾਂ ਦੇ ਵ- ਵਰਕਰਾਂ ਨੂੰ, ਜਿਹੜੇ ਫਾਰਮ ਭਰਨ ਗਏ ਸੀਗੇ, ਫਾਈਲਾਂ ਭਰਨ ਗਏ ਸੀਗੇ। ਬਟ ਸਰ, ਇਹ ਸਰ ਮੈਂ ਮੇਰੇ ਸਰ ਕਹਿੰਦਾ ਸਰ, ਪਰ ਇਹ ਸਰ ਗੱਲ ਗਲਤ ਹੈ। ਇਦਾਂ ਕਿਸੇ ਵੀ ਪਾਰਟੀ ਨੂੰ ਕਿਸੇ ਨਾਲ ਇਹ ਚੀਜ਼ ਨਹੀਂ ਸੀ ਕਰਨੀ ਚਾਹੀਦੀ। ਚਲੋ ਸਰ, ਬਾਕੀ ਹੋਇਆ ਫਿਰ ਉਹਨਾਂ ਨੇ ਉਹਨਾਂ ਦੇ ਪਤਾ ਨਹੀਂ ਜਿਹੜੇ ਸੀਨੀਅਰ ਲੀਡਰ ਹੈਗੇ ਸੀ, ਉਹਨਾਂ ਨੇ ਸੋਚਿਆ ਕਿ ਅਸੀਂ ਇਹ ਬਾਈਕਾਟ ਕਰ ਦਈਏ, ਅਸੀਂ ਇਲੈਕਸ਼ਨ ਹੀ ਨਹੀਂ ਲੜਨੀ। ਤੇ ਸਰ ਫਿਰ ਉਹਨੇ ਅ, ਕਾਂਗਰਸ ਪਾਰਟੀ ਦੇ ਸਾਡੇ ਹਲਕੇ 'ਚੋਂ ਵੀ ਮੁੰਡਾ ਖੜਾ ਸੀਗਾ, ਸ਼ਿੰਦਾ ਬੋਲੀ ਉਹਨੂੰ ਕਹਿੰਦੇ ਆ, ਤੇ ਸਰ ਉਹਨਾਂ ਨੇ ਵੀ ਆਪਣੀਆਂ ਫਾਈਲਾਂ, ਜਿਹੜੇ ਜਿਹੜੇ ਮੇਰੇ ਆਪੋਜ਼ਿਟ ਖੜੇ ਸੀ ਸ਼ਿੰਦਾ ਬੋਲੀ, ਸਰ ਉਹਨੇ ਵੀ ਸਰ ਆਪਣੀ ਫਾਈਲ ਲੈ ਲਈ ਸੀਗੀ ਵਾਪਸ ਕਾਂਗਰਸ ਵੱਲੋਂ।
ਹੁਣ ਕੀ ਵੋਟਰਾਂ ਸਪੋਰਟਰਾਂ ਦਾ ਕਿੰਨਾ ਕੁ ਧੰਨਵਾਦ ਕਰਦੇ ਆ, ਜਿਨ੍ਹਾਂ ਤੁਹਾਨੂੰ ਵੋਟਾਂ ਪਾਈਆਂ ਨੇ, ਜਿਨ੍ਹਾਂ ਨਹੀਂ ਪਾਈਆਂ ਉਹਨਾਂ ਦਾ ਕਿੰਨਾ ਕੁ ਧੰਨਵਾਦ ਕਰਦੇ ਜੀ?
ਮੈਂ ਸਰ ਜ਼ਿੰਦਗੀ 'ਚ ਸਰ ਗੱਲ ਕਰਦਾ ਤੁਹਾਡੇ ਨਾਲ, ਮੈਂ ਆਪਣੇ ਪੂਰੇ ਵੋਟਰ ਸਪੋਰਟਰਸ ਨਾਲ ਗੱਲ ਕਰਦਾ ਕਿ ਮੈਨੂੰ ਪਾਰਟੀ ਨੇ ਪਹਿਲੀ ਵਾਰੀ ਟਿਕਟ ਦਿੱਤੀ ਹੈ ਔਰ ਮੈਂ ਪਹਿਲੀ ਵਾਰੀ ਹੀ ਇਲੈਕਸ਼ਨ ਲੜਦਾ ਪਿਆ ਹਾਂ। ਔਰ ਸਰ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸੋਚਿਆ ਕਿ ਅਸੀਂ ਅੱਗੇ ਬੀਜੇਪੀ ਸਰਕਾਰ ਨੂੰ ਲਿਆਈਏ ਔਰ ਖੁੱਲ੍ਹ ਕੇ ਉਹਨਾਂ ਨੇ ਵੋਟਾਂ ਪਾਈਆਂ ਨੇ। ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ। ਔਰ ਸਰ ਬੜਾ ਹੁੰਗਾਰਾ, ਵਧੀਆ ਹੁੰਗਾਰਾ ਮਿਲਿਆ ਹੈ ਹਰ ਜਗ੍ਹਾ ਤੋਂ। ਜਿਹੜੇ ਚਾਰ ਬੂਥ ਲੱਗੇ ਸੀ, ਚਾਰੇ ਬੂਥਾਂ ਤੋਂ ਵਧੀਆ ਹੁੰਗਾਰਾ ਮਿਲਿਆ ਹੈ। ਹਾਂਜੀ ਸਰ।
ਬਿਲਕੁਲ ਜੀ, ਇਹ ਸੀ ਕੁਲਦੀਪ ਸਿੰਘ ਹੈਪੀ, ਜਿਹੜੇ ਕੈਂਡੀਡੇਟ ਨੇ, ਉਹਨਾਂ ਨੂੰ ਬੀਜੇਪੀ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ ਸੀ। ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੱਸਿਆ ਕਿ ਸਾਰਿਆਂ ਦਾ ਸਤਿਕਾਰ ਕਰਦੇ ਆ, ਸਾਰਿਆਂ ਨੂੰ ਜਿਨ੍ਹਾਂ ਨੂੰ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ ਕਰਦੇ। ਹੁਣ ਦੇਖਣਾ ਹੋਵੇ ਸਤਾਰਾਂ ਤਰੀਕ ਤੋਂ ਬਾਅਦ ਕਿਹਦੀ ਝੋਲੀ ਦੇ ਵਿੱਚ ਜਿਹੜੀ ਟਿਕਟ ਪੈਂਦੀ ਹੈ ਤੇ ਆਉਣ ਵਾਲੇ ਦੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦਾ ਕਿੰਨਾ ਗੱਠਜੋੜ ਹੁੰਦਾ ਹੈ। ਮੈਨੂੰ ਦਿਓ ਇਜਾਜ਼ਤ, ਤੁਸੀਂ ਰਹੋ Prime Punjab ਸੱਤ ਅੰਮ੍ਰਿਤਸਰ।